ਲਓ ਵੀ ਮਿੱਤਰੋ, ਹੁਣੇ ਹੁਣੇ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਬਾਈ ਰਾਣੇ ਦੇ ਫਾਰਮ ਤੋਂ ਆਪਾਂ ਜਿਹੜੇ ਚਾਰ ਨਗ ਸ਼ੂਟ ਕੀਤੇ ਆ, ਤਿੰਨ ਬੈੜਾਂ ਤੇ ਇੱਕ ਜਿਹੜੀ ਬਹੁਤ ਟੌਪ ਕੁਆਲਿਟੀ ਦੀ ਝੋਟੀ। ਰਾਣੇ, ਪਹਿਲਾਂ ਆਪਾਂ ਇਹਦੀ ਜਾਣਕਾਰੀ ਦੇ ਦਈਏ ਬਾਈ, ਸੂਆ ਇਹਦਾ।
ਹਾਂਜੀ, ਸੂਆ ਬਾਈ ਜੀ ਇਹਦਾ ਤੀਜਾ ਰੀਜਨ ਵਾਲਾ ਜੀ।
ਠੀਕ ਆ ਬਾਈ।
ਮਗਰ ਇਹਦੇ ਵੱਛੀ ਆ ਜੀ।
ਠੀਕ ਆ ਬਾਈ।
ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ ਆ ਜੀ।
ਠੀਕ ਆ ਬਾਈ।
ਨਾੜਗਾ ਵੱਛੀ ਦਾ ਨਾਲ ਆ ਜੀ।
ਠੀਕ ਆ ਬਾਈ, ਜੇਰ ਜੂਰ ਦੀ ਜਮਾ ਓਕੇ ਆ?
ਜੇਰ ਦੀ ਓਕੇ ਆ ਜੀ।
ਤੇ ਰਾਣੇ, ਕਿੰਨਾ ਦੁੱਧ ਚਵਾ ਦਾਂਗੇ ਇਹ ਆਪਾਂ?
ਦੁੱਧ ਦੇ ਦੂਗੀ ਚੌਦਾਂ ਲੀਟਰ ਜੀ। ਹੁਣ ਇਸ ਟਾਈਮ ਬੋਲਾ ਦਸ ਲੀਟਰ ਤਿਆਰ ਆ ਇਹ ਥੱਲੇ ਠੰਡਾ।
ਠੀਕ ਆ ਬਾਈ, ਥਣਾ ਥਣਾ ਦੀ ਓਕੇ ਆ?
ਥਣਾ ਦੀ ਓਕੇ ਆ ਜੀ।
ਇਹ ਕਿੰਨੇ ਦੀ ਦੇਣੀ ਆ ਰਾਣੇ?
ਇਹ ਵੱਡੇ ਬਾਈ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ। ਲਓ ਵੀ ਮਿੱਤਰੋ, ਰਾਣੇ ਅਗਲੀ ਦੀ ਗੱਲਬਾਤ ਕਰੀਏ, ਇਹਦਾ ਸੂਆ ਬਾਈ?
ਇਹਦਾ ਵੀ ਸੂਆ ਤੀਜਾ ਰੀਜਨ ਵਾਲਾ ਜੀ।
ਠੀਕ ਆ ਬਾਈ।
ਇਹਦੇ ਮਗਰ ਬੱਚਾ ਜੀ।
ਠੀਕ ਆ ਬਾਈ, ਦੁੱਧ ਇਹਦਾ ਬਾਈ?
ਸਤਾਰਾਂ ਲੀਟਰ ਆ ਜੀ, ਪਰ ਸੋਲਾਂ ਮੰਨ ਕੇ ਲਾ ਸੌਦਾ ਕਰ ਲਈ।
ਕਿੰਨੇ ਦੀ ਬਾਈ?
ਚਾਲੀ ਹਜ਼ਾਰ ਰੁਪਏ ਇਹਦਾ ਜੀ।
ਸਿਰਫ ਚਾਲੀ ਹਜ਼ਾਰ ਦੀ?
ਹਾਂਜੀ।
ਲਓ ਵੀ ਮਿੱਤਰੋ, ਤੁਸੀਂ ਚੈੱਕ ਕਰਕੇ ਦਿਓ।
ਚਾਲੀ ਹਜ਼ਾਰ ਦੀ ਵੈਟ ਦੇ ਦਾਂਗੇ ਜੀ।
ਪ੍ਰੋਜੈਕਟ ਪ੍ਰੋਜੈਕਟ ਬਹੁਤ ਜ਼ਿਆਦਾ ਜਿਹੜਾ ਚੰਗਾ ਲੱਗਾ ਹੋਇਆ। ਆ ਜਾ ਵੀ ਅਗਲੀ, ਇਹਦੀ ਕੀ ਡਿਟੇਲ ਆ ਰਾਣੇ?
ਇਹਨੂੰ ਬਾਈ ਜੀ ਅੱਜ ਚੌਥਾ ਦਿਨ ਸੂਈ ਨੂੰ ਆ।
ਠੀਕ ਆ ਬਾਈ।
ਬਾਰਾਂ ਲੀਟਰ ਦਾ ਬੋਲਾ ਤਿਆਰ ਆ ਜੀ।
ਠੀਕ ਆ ਬਾਈ।
ਦੂਜਾ ਸੂਆ ਰੀਜਨਲ ਸੂਈ ਆ ਜੀ।
ਠੀਕ ਆ ਬਾਈ।
ਮਗਰ ਇਹਦੇ ਬੱਚਾ ਜੀ। ਸੀਲ ਠੰਡੀ ਇਹ ਵੀ ਫੁੱਲ ਆ ਜੀ।
ਮਗਰ ਇਹਦੇ ਬੱਚਾ। ਇਹ ਦੁੱਧ ਬਾਈ ਕਿੰਨਾ ਕੁ ਦੇ ਦੂਗੀ?
ਦੁੱਧ ਦੇ ਦੂਗੀ ਸੋਲਾਂ ਸਤਾਰਾਂ ਲੀਟਰ ਖੁੱਲਾ ਜੀ।
ਤੇ ਇਹ ਕਿੰਨੇ ਦੀ ਦੇਣੀ ਹੈ?
ਇਹ ਆਪਾਂ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਵੀ ਮਿੱਤਰੋ, ਆਫਰ 'ਚ ਹੀ ਆ ਕੰਮ। ਗੱਲਬਾਤ ਕਰੀਏ ਰਾਣੇ ਆਪਾਂ ਉਹ ਨਗੀਨੇ ਪੀਸ ਦੀ। ਰਾਣੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਪਹਿਲਾ ਸੂਆ ਸੂਈ ਆ ਜੀ।
ਠੀਕ ਆ ਬਾਈ।
ਤੇ ਤਿੰਨਾਂ ਸਾਲਾਂ ਦੀ ਉਮਰ ਆ, ਮੂੰਹ ਤੋਂ ਦੋਂਦੀ ਆ ਜੀ ਇਹ।
ਠੀਕ ਆ ਬਾਈ।
ਦੀਵਾਲੀ ਵਾਲੇ ਦਿਨ ਤਿੰਨਾਂ ਸਾਲਾਂ ਦੀ ਹੋ ਗਈ ਪੂਰੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਹੋ ਗਏ ਹੋਣਗੇ ਦਸ ਦਿਨ ਸੂਈ ਨੂੰ।
ਯਾਰ ਸਿੰਗੀ ਸੁੰਗੀ ਬਹੁਤ ਚੰਗੀ ਹੈ ਨਾ।
ਹਾਂਜੀ। ਮਗਰ ਇਹਦੇ ਕੱਟੀ ਵੇਖੋ ਕਿੱਡੀ ਚੰਗੀ।
ਮਗਰ ਇਹਦੇ ਕੱਟੀ ਹੈ ਨਾ।
ਹਾਂਜੀ।
ਥਣਾ ਥਣਾ ਦੀ ਕਿਵੇਂ ਆ? ਜਮਾ ਓਕੇ ਆ?
ਥਣਾ ਦੀ ਓਕੇ ਆ ਜੀ।
ਤੇ ਕਿੰਨਾ ਕੁ ਦੁੱਧ ਇਹਦਾ ਚਵਾ ਦਾਂਗੇ ਆਪਾਂ?
ਦੁੱਧ ਹੋਣਾ ਇਹਦੇ ਥੱਲੇ ਹੈ ਬਾਰਾਂ ਲੀਟਰ, ਦਸ ਮੰਨ ਕੇ ਸੌਦਾ ਕਰ।
ਇਹਦਾ ਕੋਈ ਰਿਕਾਰਡ ਹੈਗਾ ਆਪਣੇ ਕੋਲੇ?
ਰਿਕਾਰਡ ਇਹਦਾ ਮਤਲਬ ਹੈਗਾ ਜੀ।
ਉਹ ਆਪਾਂ ਜੀ ਨਾ ਸੌਦਾ ਉਹ ਦੇ ਦਾਂਗੇ ਨਾ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਇਹਨਾਂ ਨੇ?
ਇਹ ਆਪਾਂ ਮੁੱਲ ਡੂਢ ਕਰਾ ਲਓ, ਦੋ ਕਰਾ ਲਓ, ਇੱਕ ਤੀਹ ਦੀ ਦੇ ਦਾਂਗੇ ਜੀ। ਆਵੇਂ ਉਹ ਜੀ ਝੋਟੀ ਕਿਤੋਂ ਨਹੀਂ ਮਿਲਣੀ।
ਹਾਂ, ਇਹ ਤਾਂ ਤੁਸੀਂ ਚੈੱਕ ਕਰੋ, ਸਿੰਗੀ ਤੋਂ ਲੈ ਕੇ ਐਂਡ ਤੱਕ ਪੁੜਾ ਬੜਾ ਬਹੁਤ ਜ਼ਿਆਦਾ ਚੰਗਾ ਵਾ। ਬਾਕੀ ਪੂਰੀ ਵੀਡੀਓ ਜਿਹਨੂੰ ਆਪਾਂ ਤੋਰ ਕੇ ਵੀ ਦਿਖਾਉਣੇ ਆ। ਚਾਰਾ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਵਿਚਾਰ ਬਣਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਕੋਈ ਤਸੱਲੀ ਪਰਖ ਕਰਨੀ ਆ ਤੁਸੀਂ, ਉਹ ਆਪਦੇ ਪੱਧਰ ਤੇ ਕਰਕੇ ਬਾਈ ਦੇ ਨਾਲ ਸੌਦਾ ਕਰਨਾ। ਆਪਣਾ ਕੰਮ ਆ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੀ ਆ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਿਓ ਗੱਲ।